ਅਮਰੀਕਾ ਤੋਂ ਇੱਕ ਮੰਦਭਾਗੀ ਖਬਰ ਮਿਲੀ ਹੈ ਜਿੱਥੇ ਇੱਕ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਬਲਜੋਤ ਸਿੰਘ ਪੁੱਤਰ ਨਰਿੰਦਰ ਸਿੰਘ ਵਾਸੀ ਐਨਆਰਏ ਕਲੋਨੀ ਸ਼੍ਰੀ ਮਾਛੀਵਾੜਾ ਸਾਹਿਬਜੋਂ ਹੋਈ ਹੈ। ਉਹ 2019 ਵਿੱਚ ਅਮਰੀਕਾ ਗਿਆ ਸੀ ਅਤੇ ਕੈਲੀਫੋਰਨੀਆ ਦੇ ਵਿੱਚ ਰਹਿ ਰਿਹਾ ਸੀ। ਮਿਲੀ ਜਾਣਕਾਰੀ ਅਨੁਸਾਰ 24 ਸਾਲਾ ਬਲਜੋਤ ਸਿੰਘ ਅਮਰੀਕਾ ਵਿੱਚ ਟਰਾਲਾ ਚਲਾਉਣ ਦਾ ਕੰਮ ਕਰਦਾ ਸੀ। ਟਰਾਲਾ ਚਲਾਉਂਦਿਆਂ ਵਾਪਰੇ ਹਾਦਸੇ ਵਿੱਚ ਉਸ ਦੀ ਮੌਤ ਹੋ ਗਈ ਬਲਜੋਤ ਸਿੰਘ ਦੀ ਇੱਕ ਭੈਣ ਆਸਟ੍ਰੇਲੀਆ ਵਿੱਚ ਰਹਿੰਦੀ ਹੈ 15 ਸਤੰਬਰ ਨੂੰ ਹੀ ਬਲਜੋਤ ਸਿੰਘ ਨੇ ਖੁਸ਼ੀ ਖੁਸ਼ੀ ਆਪਣਾ ਜਨਮ ਦਿਨ ਮਨਾਇਆ ਅਤੇ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਕੁਝ ਦਿਨਾਂ ਬਾਅਦ ਇਹ ਪਾਣਾ ਵਾਪਰ ਜਾਏਗਾ ਇਲਾਕੇ ਵਿੱਚ ਕਾਫੀ ਸੋਗ ਦਾ ਮਾਹੌਲ ਪਾਇਆ ਜਾ ਰਿਹਾ ਹੈ ਸ਼੍ਰੀ ਮਾਛੀਵਾੜਾ ਸਾਹਿਬ ਤੋਂ ਗੋਬਿੰਦ ਕਿਸ਼ੋਰ ਦੀ ਵਿਸ਼ੇਸ਼ ਰਿਪੋਰਟ ਦਾ ਮੰਤਰਾ ਮੇਰਾ ਨਾਪਾ ਮਿਲਤੀ ਸੰਗੀ ਕੀ ਗੱਲ ਕੀਤੀ ਮਾਜੀ ਬਦੋਸ ਸਿੰਘ ਦਾ ਮਾਮਾ ਜੀ ਮੇਰਾ ਵੀ ਬਿਲਕੁਲ ਤੇ ਮੇਰਾ ਇੱਕ ਇੱਕ ਭਾਂਗਿਆ ਸੀ ਬਦੋਸ ਸਿੰਘ ਦਾ ਜੋ ਕਿ ਪਿਛਲੇ 19 2019 ਤੋਂ ਅਮਰਕਾ ਵਿੱਚ ਰਹਿ ਰਿਹਾ ਸੀ ਜੀ ਤੇ ਉੱਥੇ ਕੰਮ ਚਲਾਉਂਦਾ ਸੀ ਜੀ ਤੇ ਬਸ ਕੱਲ ਸਾਨੂੰ ਫੋਨ ਆਇਆ ਜੀ ਕੱਲ ਸ਼ਾਮੇ ਇਹ ਵੀ ਤਾਂ ਬੱਚੇ ਦਾ ਸਟੂਡੈਂਟ ਹੋ ਗਿਆ ਤੇ ਆਈਸੀਯੂ ਵਿੱਚ ਹੈ ਤੇ ਪਹਿਲਾ ਕਨਫਰਮ ਨਹੀਂ ਹੋਈ ਗੱਲ ਫਿਰ ਬਾਅਦ ਚ ਉਹਨਾਂ ਨੇ ਗੱਤੀ ਲਈ ਦੋ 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 ਆਪਣੇ ਪੁਲਿਸ ਦਾ ਅਮਰੀਕਨ ਪੁਲਿਸ ਦਾ ਫੋਨ ਆਇਆ ਉਹਨਾਂ ਨੂੰ ਤੇ ਬੱਚਾ ਜਿਹੜਾ ਵੀ ਮਤਲਬ ਡੈੱਡ ਹੋ ਗਿਆ ਚਲਾਣਾ ਕਰ ਗਿਆ ਵੀ ਤੇ ਇਸ ਤਰ੍ਹਾਂ ਕਰਕੇ ਪਾਣਾ ਬਖਰੇ ਵੀ ਤੇ ਕਿੰਨਾ ਟਾਈਮ ਹੋ ਗਿਆ ਸੀ ਜੀ ਇਹਨੂੰ ਬੱਸ ਜਿੰਨੇ ਜੀ 5 ਸਾਲ ਹੋ ਗਏ ਸੀ ਜੀ 2019 ਕੇ ਹੈ ਉਹ ਦੋ ਪੈਟਰਾ ਸੀ ਜੀ ਕੀ ਕਰ ਦੋ ਸੀ ਤੇ ਤਰਲਾ ਚਲਾਉਂਦਾ ਸੀ ਜੀ ਅੱਛਾ ਜੀ ਹਾਂ ਜੀ ਤਰਾਦੇ ਦੇ ਕਿ ਗਾਂਢੀ ਕੋਲ ਜਿਹੜੀ ਦਾ ਮਾੜਾ ਕੁਸਤ ਹੈ ਉਹ ਆਨ ਦੀ ਸਪੋਟ ਹੀ ਹੋ ਗਈ ਜੀ ਹਾਂਜੀ ਪਹਿਲਾ ਜਨਮ ਦਿਨ ਸੀ ਉਹਦਾ ਜੀ 15 ਤੀਰ ਜਿਹੜੀ ਪਿੱਛੇ ਲੰਘੀ ਹੈ ਜੀ 15 ਤੀਰ ਨੂੰ ਦਾ ਬਰਥਡੇ ਸੀਗਾ ਤੇ ਵੱਡੇ ਵਜh ਕੀਤਾ ਮੁੰਡਿਆਂ ਨਾਲ ਉਹਨੇ ਇਹ ਮਤਲਬ ਕੋਈ ਆਦਮੀ ਸੀ ਕੋਈ ਮਸ਼ਾਨੀ ਸੀ ਕੋਈ ਕਿਸੇ ਪ੍ਰਕਾਰ ਦੀ ਕੋਈ ਮਤਲਬ ਉਹ ਨਿੱਕੀ ਜੀ ਬੱਚਾ ਬੜਾ ਮਿਹਨਤੀ ਸੀਗਾ ਉਹ ਬੜਾ ਮਿਲਣਸਾਰ ਸੀਗਾ ਕੱਲਾ ਕੱਲਾ ਸੀਗਾ ਜੀ ਇੱਕ ਭੈਣ ਸੀ ਆਸਟ੍ਰੇਲੀਆ ਤੇ ਜੀ ਇਹ ਮਤਲਬ

ਕਿ ਸਾਡੇ ਪੰਜਾਬ ਦੀ ਨੌਜਵਾਨੀ ਜਿਹੜੀ ਐ ਨਿੱਕ ਕੋਈ ਨਾ ਕੋਈ ਖਬਰ ਤੈ ਕੈਨੇਡਾ ਤੋਂ ਕੋਈ ਅਮਰੀਕਾ ਤੋਂ ਰੋਜ਼ ਖਬਰ ਸੁਣਨ ਨੂੰ ਮਿਲਦੀ ਆ ਜਿ ਫਲਾਣੀ ਤਾਂ ਤੇ ਬੱਚਾ ਕੋਈ ਘਾਲਾ ਉਲਟ ਗਿਆ ਕੁਝ ਹੋ ਗਿਆ ਕੋਈ ਉਸਕੇ ਮਰ ਗਿਆ ਤੇ ਉਥੇ ਮਰ ਗਿਆ ਜੋ ਸਾਡੇ ਪੰਜਾਬੀਆਂ ਨੂੰ ਜੋ ਪੰਜਾਬ ਦੇ ਵਿੱਚ ਕੀ ਕੰਮ ਦੇਤੇ ਜਾਣ ਤੇ ਸਾਡੇ ਬੱਚਿਆਂ ਨਾਲ ਜਾਂਦੀ ਲੋੜ ਨਹੀਂ ਹੋ ਇਹ ਹੀ ਮੰਗ ਕਰਦੇ ਆ ਸਰਕਾਰ ਤੋਂ ਕਿ ਇਹਨਾਂ ਬੱਚਿਆਂ ਨੂੰ ਇੱਥੇ ਹੀ ਸੰਭਾਲਿਆ ਜਾਵੇ ਪੰਜਾਬੀ ਜਾ ਜੋ ਇਹ ਸਾਡਾ ਜਿਹੜਾ ਫਲਵਾੜੀ ਆ ਪੰਜਾਬੀ ਜੋ ਪੰਜਾਬੀ ਲੋਕ ਨੇ ਜੋ ਬੱਚੇ ਨੇ ਸਾਡੇ ਇਹਨਾਂ ਨੂੰ ਪੰਜਾਬ ਦੇ ਵਸਨੀਕ ਕੋਈ ਨਜ਼ਰ ਰਿਗਾਰਡ ਦਿੱਤਾ ਜਾਵੇ ਇਹ ਹੀ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਜੀ ਕਿ ਉਹ ਇਰਾਨੀ ਪਰਨਾਮ ਨਾਮਕੀ ਖਾਸ ਦਾਤਕਾ ਕਾਨਫਰੰਸ ਮੱਤਲਬ ਹੈ 90 ਦਾ 3 ਨੰਬਰ ਕਿੰਨਾ ਹੋ ਗਿਆ 23 ਕੁਤੀ ਲਗਭਗ ਜੀ ਗੱਲ ਇਹ ਹੈ ਜੀ ਪਿਛਲੇ ਗਰੀਬਨ 10-15 ਸਾਲ ਤੋਂ ਇਹ ਪਰਿਵਾਰ ਮਾਸੀ ਬਾਰੇ ਰਹਿਆ ਸੀ ਪਹਿਲਾਂ ਤਨੂਰ ਪਿੰਡ ਲਾਕਪਿੰਡ ਸੀਗਾ ਤਨੂਰ ਉੱਥੇ ਰਹਿੰਦੇ ਸੀ ਬਹੁਤ ਸਾਲ ਤੋਂ ਕੇ ਦੁਰਸਿਤ ਪਰਿਵਾਰ ਸੀਗਾ ਜੀ ਇੱਕੋ ਇੱਕ ਬੇਟਾ ਸੀ ਸਰਦਾਰ ਨਿਰੰਦਰ ਸਿੰਘ ਜੀ ਬੜੇ ਚਾਵਾ ਨਾਰਿਆਂ ਦੇ ਉਹਦਾ ਆਲਖਾਇਆ ਬੱਚਿਆਂ ਵੀ ਜਿੱਦ ਦੇ ਮੂਲੇ ਮਾਪੇ ਪਾਲ ਜਾਂਦੇ ਨੇ 2019 ਦੇ ਵਿੱਚ ਬੱਚੇ ਨੇ ਜਿੱਦ ਕੀਤੀ ਜੇ ਮੈਂ ਅਮਰੀਕਾ ਬਾਹਰ ਜਾਣਾ ਚਾਹੁੰਦਾ ਇਹਨਾਂ ਦੇ ਘੇਟਾ तकरीबन ਪਹਿਲੇ 3 ਸਾਲ ਤੋਂ ਫੀਟ ਟਰਾਲਾ ਚਲਾ ਰਿਆ ਸੀ ਅਚਾਨਕ ਕੱਲ ਸ਼ਾਮੀ ਫੋਨ ਆਇਆ ਕਿ ਬੱਚੇ ਦਾ ਐਕਸੀਡੈਂਟ ਹੋ ਗਿਆ ਤੇ ਉਹਨੂੰ ਹਸਪੀਟਲ ਲੈ ਕੇ ਜਾਇਆ ਗਿਆ ਯਾਰ ਜਿਵੇਂ 3:00 ਵਜੇ ਫੋਨ ਆਉਂਦਾ ਕਿ ਬੱਚੇ ਦੀ ਜਿਹੜੀ ਹੈ ਡੈਥ ਹੋ ਗਈ ਆ ਇਹ ਸੁਣ ਕੇ ਇਕਲੋਤਾ ਪੁੱਤੀ ਬਹੁਤ ਜ਼ਿਆਦਾ ਨਰਾਸ਼ਾ ਹੋਈ ਕਿ ਬੱਚੇ ਨੂੰ ਅਸੀਂ ਕੀ ਸੋਚ ਕੇ ਘਰੋਂ ਭੇਜਦੇ ਆ ਇਹ ਅੱਗੇ ਜਾ ਕੇ ਕੋਈ ਪਤਾ ਨਹੀਂ ਹੁੰਦਾ ਕਿ ਕਿਹੜੀ ਹੁਣੀਆਂ ਨੂੰ ਕਿਸ ਜਗ੍ਹਾ ਤੇ ਉਡੀਕ ਰਹੀ ਆ ਕਦੇ ਕੋਈ ਵੀ ਮਾਵਾ ਪਾਪੇ ਸੋਚ ਕੇ ਨਹੀਂ ਬੱਚੇ ਨੂੰ ਘਰੋਂ ਭੇਜਦਾ ਕਿ ਜਾ ਕੇ ਸਾਡੇ ਬੱਚੇ ਨਾਲ ਉੱਥੇ ਕੀ ਹੋ ਜਾਣਾ

ਕਿ ਜਿਹੜੇ ਪੰਜਾਬੀ ਆ ਉਹਨਾਂ ਨੂੰ 70% ਤਾਂ ਨੌਕਰੀਆਂ ਮਿਲਣ। ਬਾਹਰਲੇ ਬੰਦਿਆਂ ਨੂੰ ਕੋਈ 30% ਤੋਂ ਕੋਈ ਇਹ ਦੇਣੀ ਵੀ ਪੈ ਜੇਗਾ ਦੇਉ। ਜੇ ਇੱਥੇ ਨਾਲ ਰਜਿਸਟਰ ਮਿਲੇ ਤਾਂ ਮਕਲੋਤੇ ਬੱਚੇ ਜਿਹੜੇ ਆ ਉਹ ਮਾਪੇ ਕਦੇ ਵੀ ਬਾਹਰ ਨਹੀਂ ਭੇਜਣਗੇ ਜਦੋਂ ਛੋਟਾ ਮੋਟਾ ਵੀ ਕੋਈ ਨੌਕਰੀ ਇਥੇ ਸਰਕਾਰ ਦੇਵੇ।